ਆ ਗਏ?
ਹਾਂ।
ਐਂ ਕਿਵੇਂ ਸੁਸਤ ਜੇ ਹੈਗੇ ਹੋ?
ਨਹੀਂ, ਸੁਸਤ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ।
ਆ ਮੂੰਹ ਜਿਹਾ ਤਾਂ ਲਟਕਿਆ ਪਿਆ ਤੁਹਾਡਾ। ਮੈਂ ਤਾਂ ਅੱਗੇ ਕਹੀ ਜਾਂਦੀ ਸੀ, ਮੈਂ ਕਿਹਾ ਕਿੰਨੀ ਦੇਰ ਹੋ ਗਈ ਏ, ਆਏ ਨਹੀਂ, ਹਜੇ ਤੱਕ ਆਏ ਨਹੀਂ। ਮਨ 'ਚ ਹੀ ਸੋਚੀ ਜਾਂਦੀ ਸੀਗੀ ਤੇ ਮੈਨੂੰ ਤਾਂ ਹੁਣ ਤੂੰ ਚਿੰਤਾ ਜੀ ਲਾਤੀ, ਜਿਵੇਂ ਮੂੰਹ ਜਿਹਾ ਪਤਾ ਨਹੀਂ ਕਿਵੇਂ ਜੇ।
ਨਹੀਂ, ਕਾਹਨੂੰ ਕੋਈ ਚਿੰਤਾ ਚੁੰਤਾ ਨਹੀਂ ਉਹ ਨਾ ਸੁੱਖ ਸ਼ਾਂਤੀ, ਉਹ ਪਿੰਡੋਂ ਫੋਨ ਆਇਆ ਸੀ ਬਸ।
ਸੁੱਖ ਸ਼ਾਂਤੀ ਤਾਂ ਹੈਗੀ ਆ ਸਾਰੇ ਪਾਸੇ? ਬੂ ਮੈਂ ਮਰ ਜਾਂ, ਪਿੰਡੋਂ ਕਿਵੇਂ ਫੋਨ ਆਇਆ? ਠੀਕ ਠਾਕ ਤਾਂ ਹੈਗੇ ਆ ਸਾਰੇ?
ਉਹ ਯਾਰ ਤੂੰ ਤੇਰਾ ਆਹ ਬੜਾ ਰੌਲਾ ਹੈ, ਤੂੰ ਇੱਕੋ ਮਿੰਟ 'ਚ ਹੀ ਘਬਰਾ ਜਾਂਦੀ, ਪਤਾ ਨਹੀਂ ਕੀ ਗੱਲ ਹੈ ਕੀ ਨਹੀਂ।
ਸੁੱਖ ਸ਼ਾਂਤੀ ਤਾਂ ਹੈਗੀ ਐ? ਸੱਚੀ ਦੱਸ ਦੇ ਕੇਰਾਂ।
ਇੱਕ ਮਿੰਟ ਇਹਨੂੰ ਰੱਖ ਦਿਆਂ ਯਾਰ ਥੋੜਾ ਜਿਹਾ।
ਆ ਰੱਖ ਬੈਗ ਜਾ ਪਰੇ ਕੇਰਾਂ।
ਹਾਂ ਹਾਂ।
ਦੱਸ, ਪਿੰਡ ਦੇ ਵਿੱਚ ਸਾਰੇ ਠੀਕ ਠਾਕ ਹੈਗੇ ਐ?
ਉਹ ਠੀਕ ਠਾਕ ਹੈ, ਕਿਉਂ ਐਵੇਂ ਘਬਰਾ ਜਾਂਦੀ ਹੈ ਮਿੰਟ 'ਚ? ਗੱਲ ਨਹੀਂ ਸੁਣਦੀ, ਲੈਣਾ ਨਹੀਂ ਦੇਣਾ ਨਹੀਂ। ਮੈਂ ਤਾਂ ਊਂ ਦੱਸਿਆ ਤੈਨੂੰ ਵੀ ਪਿੰਡੋਂ ਫੋਨ ਆਇਆ ਸੀ ਡੈਡੀ ਦਾ, ਹਾਂ, ਤੇ ਠੀਕ ਠਾਕ ਹੈ, ਐਸੀ ਕੋਈ ਗੱਲ ਨਹੀਂ। ਅੱਗੇ ਤਾਂ ਗੱਲ ਸੁਣੇਗੀ ਫੇਰ ਹੀ ਹੈ।
ਓਹ।
ਹਾਂ, ਉਹ ਕਹਿੰਦਾ ਯਾਰ ਤੂੰ ਆ ਜਾ ਤੇ ਮਤਲਬ ਬਿਜਾਈ ਜੀ ਕਰੀ ਜਾਂਦਾ ਮੈਂ, ਨਰਮਾ ਬੀਜੀ ਜਾਂਦਾ ਨਹੀਂ ਤਾਂ ਮੈਂ, ਤੇ ਫਿਰ ਤੂੰ ਆ ਕੇ ਦੱਸ ਜਾ, ਫਿਰ ਤੂੰ ਐਂ ਬਾਅਦ ਚ ਫਿਰ ਨਗੋਚਾਂ ਜਿਹੀਆਂ ਕੱਢਦਾ ਹੁੰਦਾ, ਡੈਡੀ ਉੱਥੇ ਝੋਨਾ ਬੀਜਣਾ ਸੀ, ਉੱਥੇ ਸੂਰਜਮੁਖੀ ਬੀਜਣੀ ਸੀ, ਇੱਥੇ ਐਂ ਕਰਨਾ ਸੀ, ਵਾਹ ਕਰਨਾ ਸੀ।
ਹੂੰ। ਹੂੰ। ਹੂੰ।
ਕਹਿੰਦਾ ਤੂੰ ਪੜ੍ਹਿਆ ਲਿਖਿਆ ਹੈਗਾ ਤੇ ਆ ਜਾ ਤੂੰ, ਆ ਕੇ ਦੱਸ ਦੇ ਭਾਈ।
ਹੋ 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 ਹੋ, ਤੂੰ ਤਾਂ ਮੇਰਾ ਦਿਲ ਹੀ ਹਿਲਾ ਕੇ ਰੱਖਤਾ ਸੀਗਾ। ਮੈਂ ਕਿਹਾ ਪਤਾ ਨਹੀਂ ਪਿੰਡੋਂ ਫੋਨ ਆਇਆ ਹੈ, ਖਰੇ ਕੀ ਹੋ ਗਿਆ।
ਉਹ ਫਿਰ ਤੂੰ ਸੁਣਦੀ ਹੈ ਨਹੀਂ, ਪਹਿਲਾਂ ਹੀ ਹਾਏ ਕੀ ਹੋ ਗਿਆ, ਹਾਏ ਕੀ ਹੋ ਗਿਆ, ਐਂ ਕਰਨ ਲੱਗ ਜਾਂਦੀ ਹੈ।
ਹਾਏ ਕੀ ਕਰਨਾ ਹੋਰ ਤੈਨੂੰ ਇੱਥੇ ਬੜਾ, ਇੱਥੇ ਤੂੰ ਇੱਥੇ ਫਸਲਾਂ ਬਾਰੇ ਤੈਨੂੰ ਪਤਾ, ਉਹ ਬੁੱਢਾ ਹੋ ਗਿਆ, ਸਾਰੀ ਉਮਰ ਹੋ ਗਿਆ ਉਹਨੂੰ ਬਿਜਾਈ ਕਰਦੇ ਨੂੰ, ਹੁਣ ਤੈਨੂੰ ਪੁੱਛ ਪੁੱਛ ਕੇ ਕਰੂਗਾ ਉਹ ਹੈ। ਤੂੰ ਬੜਾ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਦੇ ਵਿੱਚ ਪ੍ਰੋਫੈਸਰ ਲੱਗਿਆ ਹੋਇਆ ਹੈ।
ਉਹ ਪ੍ਰੋਫੈਸਰ ਨਹੀਂ ਲੱਗੇ ਤਾਂ ਹੁਣ ਪੜ੍ਹੇ ਲਿਖੇ ਹੈਗੇ ਆ ਵੀ ਚੱਲ ਠੀਕ ਹੈ, ਅੱਜ ਕੱਲ੍ਹ ਨਵੀਂ ਤਕਨੀਕ ਨਾਲ ਸਾਰੀ ਖੇਤੀਬਾੜੀ ਹੁੰਦੀ ਹੈ ਤੇ ਉਹਦੇ 'ਚ ਥੋੜ੍ਹਾ ਨਾ ਬਈ ਜਿਹੜਾ ਝਾੜ ਚੰਗਾ ਮਿਲ ਜਾਂਦਾ ਉਹਦੇ 'ਚ, ਹਾਂ, ਤੇ ਪੈਦਾਵਾਰ ਚੰਗੀ, ਪ੍ਰੋਡਕਸ਼ਨ ਚੰਗੀ ਮਿਲ ਜਾਂਦੀ ਹੈ।
ਮਾਰਦਾ ਹੈ ਗੱਲਾਂ। ਹੁੰਦੀ ਹੈ ਖੇਤੀਬਾੜੀ। ਝਾੜ ਚੰਗਾ।
ਉਸੇ ਹਿਸਾਬ ਨਾਲ ਦੁਨੀਆ ਹੁਣ ਜਿਹੜੀ ਹੈ ਨਵੀਂ ਤਕਨੀਕ ਦੇ ਨਾਲ ਖੇਤੀਬਾੜੀ ਕਰਦੀ ਹੈ। ਇਹ ਫਿਰ ਹੁਣ ਪੁਰਾਣੇ ਬਜ਼ੁਰਗ ਹੈ, ਪੁਰਾਣੇ ਹਿਸਾਬ ਨਾਲ ਹੀ ਖੇਤੀਬਾੜੀ ਕਰਦੇ ਹੈ। ਉਹ ਤਾਂ ਹੁਣ ਉਹਨੂੰ ਫੋਨ ਆਇਆ ਸੀ, ਕਹਿੰਦਾ ਨਹੀਂ ਤਾਂ ਫਿਰ ਮੈਂ ਤੇਰਾ ਨਾਮ ਕੀ ਹੈ ਨਰਮਾ ਬੀਜਦਾ ਕਹਿੰਦਾ।
ਨਾ ਉਹਨੂੰ ਬੀਜ ਲੈਣ ਦੇ। ਆਹੋ, ਬੀਜ ਲੈਣ ਦੇ, ਉਹ ਆਪਦੇ ਹਿਸਾਬ ਨਾਲ ਜਿਵੇਂ ਬਜ਼ੁਰਗ ਬੀਜਦੇ ਆ ਨਾ ਤੇ ਬੀਜਦੇ ਆਏ ਐ, ਉਵੇਂ ਉਹਨੂੰ ਬੀਜਣ ਦੇ। ਬੜਾ ਇੱਥੇ ਤੈਨੂੰ ਪਤਾ ਹੈ, ਇੱਥੋਂ ਤੂੰ ਤਾਂ ਜਾਂਦਾ 4 ਮਹੀਨਿਆਂ ਤੋਂ, 2 ਮਹੀਨਿਆਂ ਤੋਂ, ਖੇਤ ਦੇ ਵਿੱਚ ਜਾ ਕੇ ਵੜ ਕੇ ਵੇਖਦਾ ਨੀਗਾ ਕੀ ਬੀਜਿਆ ਕੀ ਨਹੀਂ ਬੀਜਿਆ। ਗੱਲਾਂ ਮਾਰਦਾ ਤੂੰ ਐਡੀਆਂ ਐਡੀਆਂ, ਤੈਨੂੰ ਪੁੱਛੂ ਫੋਨ ਕਰਕੇ। ਚੱਲ ਉਹਨੇ ਊਂ ਪੁੱਛ ਲਿਆ ਹੋਣਾ ਕਿ ਪੁੱਤ ਚੱਲ ਕਣਕ ਕੁਣਕ ਵੱਢੀ ਐ ਹੁਣ ਤੇ ਫਸਲ ਬੀਜਣੀ ਹੈ ਤੇ ਵੀ ਚੱਲ ਕੀ ਬੀਜੀਏ।
ਹੁਣ ਤੂੰ ਵੀ ਹੁਣ ਉਹਦੇ ਮਗਰ ਹੀ ਲੱਗ ਗਈ ਡੈਡੀ ਦੇ, ਟੋਕਾ ਟਕਾਈ ਤੇ ਹੋ ਗਈ।
ਹੈਂ, ਮਗਰ ਹੀ ਲੱਗ ਗਈ।
ਹੁਣ ਬੈਠਣ ਨੂੰ ਵੀ ਕਹੇਂਗੀ ਕਿ ਐਂ ਹੀ ਬਸ।
ਲੈ ਬਹਿ ਜਾ। ਉਹ ਤੂੰ ਤਾਂ ਪਹਿਲਾਂ ਮੇਰਾ ਜੀ ਹਿਲਾਤਾ ਹੈ। ਜੀ ਹਿਲਾਣ ਕਰਕੇ ਮੈਂ ਕਿਹਾ ਭਾਈ ਪਿੰਡ ਦੇ ਵਿੱਚ ਪਤਾ ਨਹੀਂ ਕੋਈ ਰਾਜੀ ਖੁਸ਼ੀ ਵੀ ਹੈਗੀ ਹੈ ਕਿ ਕੀ। ਫੋਨ ਆਇਆ ਸੀਗਾ ਪਿੰਡੋਂ, ਮੈਂ ਡਰ ਗਈ ਭਾਈ ਫੋਨ ਪਿੰਡੋਂ ਖਰੇ ਸੁੱਖ ਸ਼ਾਂਤੀ ਹੋਵੇ, ਕਿਵੇਂ ਫੋਨ ਆ ਗਿਆ। ਲੈ ਬਹਿ, ਮੈਂ ਪਾਣੀ ਲੈ ਕੇ ਆਨੀ ਆ।
ਜਾਂ ਪਾਣੀ ਲੈ ਕੇ ਆ। ਹਾਂ।
ਆਹੋ।
ਉਹ ਫਿਰ ਮੈਂ ਡੈਡੀ ਨੂੰ ਕਹਿਤਾ ਵੀ ਛੁੱਟੀ ਨਹੀਂ ਮਿਲਦੀ ਮੈਨੂੰ ਤਾਂ। ਤੇ ਕਹਿੰਦਾ ਫਿਰ ਫੋਨ ਤੇ ਦੱਸ ਦੇ। ਫੋਨ ਤੇ ਫਿਰ ਮੈਂ ਫੋਨ ਤੇ ਥੋੜਾ ਗੱਲਾਂ ਬਾਤਾਂ ਹੁੰਦੀਆਂ ਨੇ, ਹਿਸਾਬ ਕਿਤਾਬ ਦੇਖਿਆ ਜਾਂਦਾ ਹੁੰਦਾ, ਪਾਣੀ ਦਾ ਵੀ ਹਿਸਾਬ ਕਿਤਾਬ ਦੇਖਿਆ ਜਾਂਦਾ। ਬੋਰ ਵੀ ਉਹਨਾਂ ਨੇ ਐਤਕੀ ਥੋੜਾ ਜਿਹਾ ਕਹਿੰਦਾ ਲਾਉਣਾ ਸੀ ਬੋਰ। ਤੇ
ਤੇ ਪਿਛਲੇ ਸਾਲ ਤਾਂ ਠੀਕ ਕਰਾਇਆ ਸੀਗਾ ਬੋਰ।
ਨਹਿਰਾਂ ਆਉਂਦੀਆਂ ਨਹੀਂ ਹੈਗੀਆਂ। ਉਹ ਪਾਣੀ ਥੱਲੇ ਡੂੰਘਾ ਹੋ ਗਿਆ ਹੁਣ।
ਲੈ, ਹੁਣ ਡੂੰਘਾ ਹੋ ਗਿਆ।
ਪਾਣੀ ਡੂੰਘਾ ਹੋ ਗਿਆ, ਫੇਰ ਉਹੀ ਪੰਗਾ ਹੋ ਜਾਂਦਾ।
ਲੈ ਚੱਲ ਮੈਂ ਪਾਣੀ ਲਿਆਉਣੀ ਆ ਕੇਰਾ, ਖੜ ਜਾ।
ਲਿਆ ਪਾਣੀ।
ਆਹੋ, ਕੁਛ ਨਾ ਕੁਛ ਆ ਕੇ ਇਹੋ ਜੀ ਗੱਲ ਸੁਣਾਊਗਾ ਕਿ ਮੇਰਾ ਤਾਂ ਜੀ ਹੱਲ ਗਿਆ। ਮੈਂ ਕਿਹਾ ਕਿ ਪਿੰਡੋਂ ਫੋਨ ਆਇਆ ਭਾਈ, ਮੈਂ ਤਾਂ ਡਰ ਗਈ। ਪਿੰਡੋਂ ਤਾਂ ਫੋਨ ਇਹੋ ਜਿਹੇ ਉਦੋਂ ਹੀ ਆਉਂਦੇ ਹੁੰਦੇ ਨੇ ਜਦੋਂ ਕੋਈ ਦੁੱਖ ਤਕਲੀਫ ਹੁੰਦੀ ਹੈ। ਠੀਕ ਹੀ ਹੋਵੇ ਭਾਈ, ਸਾਰਿਆਂ ਨੂੰ ਸੁੱਖ ਸ਼ਾਂਤੀ ਰੱਖੇ ਰੱਬ। ਚੱਲ ਪਾਣੀ ਪਿਆਵਾਂ, ਫਿਰ ਕੋਈ ਚਾਹ ਪੀਊ ਤਾਂ ਚਾਹ ਪਿਆ ਦੂੰਗੀ। ਲੈ ਫੜ ਪਾਣੀ।
ਪੰਮੀਏ, ਮੈਂ ਤੈਨੂੰ ਇੱਕ ਗੱਲ ਪੁੱਛਦਾ ਵੀ ਉਹ ਤੁਹਾਡੇ ਜਿਹੜੇ ਆ ਤੇਰੇ ਪੇਕਿਆਂ ਨੇ ਜ਼ਮੀਨ ਜਿਹੜੀ ਐਤਕੀ ਫਿਰ ਕੀ ਬੀਜਿਆ?
ਆਹੋ।
ਨਰਮਾ ਬੀਜਿਆ?
ਐਤਕੀ ਨਰਮਾ ਕਾਹਨੂੰ ਬੀਜਿਆ?
ਨਹੀਂ, ਨਰਮਾ ਨਹੀਂ ਤਾਂ ਫਿਰ ਕੀ ਝੋਨਾ ਲਾਉਣਗੇ?
ਨਹੀਂ।
ਫਿਰ ਕੀ ਉਹ ਸੂਰਜਮੁਖੀ ਬੀਜਦੇ ਹੋਣੇ?
ਕਾਹਨੂੰ ਸੂਰਜਮੁਖੀ ਬੀਜਦੇ? ਸੂਰਜਮੁਖੀ ਦੇ
ਫਿਰ ਗਵਾਰਾ ਗੂਰਾ ਲਾਉਂਦੇ ਹੋਣਗੇ, ਬੀਜਦੇ ਹੋਣਗੇ।
ਨਹੀਂ ਨਹੀਂ, ਉਹ ਐਤਕੀ ਕੁਛ ਨਹੀਂ ਬੀਜਦੇਗੇ ਉਹ ਤਾਂ।
ਫਿਰ ਕੀ?
ਐਤਕੀ ਕੁਛ ਨਹੀਂ ਬੀਜਦੇ, ਉਹਨਾਂ ਨੇ ਤਾਂ ਠੇਕੇ ਤੇ ਦੇਤੀ।
ਠੇਕੇ ਤੇ ਦੇਤੀ?
ਤੇ ਹੋਰ।
ਮਤਲਬ ਸਾਰੀ ਦੇਤੀ?
ਸਾਰੀ ਦੇਤੀ ਠੇਕੇ ਤੇ ਉਹਨਾਂ ਨੇ ਤਾਂ।
ਅੱਛਾ।
ਹੋਰ।
ਫੇਰ ਤਾਂ ਉਹ ਗੱਲ ਹੋ ਗਈ, ਮੇਰੇ ਤਾਏ ਵਾਲੀ ਗੱਲ ਕਰਤੀ ਉਹਨਾਂ ਨੇ ਤਾਂ। ਉਹ ਮੇਰੇ ਤਾਏ ਨੇ ਪਤੰਦਰ ਨੇ ਸਾਰੀ ਜ਼ਮੀਨ ਗਾਲਤੀ, 24 ਘੰਟੇ ਲੱਗਿਆ ਹੀ ਰਹਿੰਦਾ ਸੀ, ਦਾਰੂ 'ਚ ਹੀ ਲੱਗਿਆ ਰਹਿੰਦਾ ਸੀ। ਕਦੇ ਦੋ ਨੂੰ ਬਿਠਾ ਲਿਆ, ਕਦੇ ਚਾਰ ਨੂੰ ਬਿਠਾ ਲਿਆ, ਪਤੰਦਰ ਨੇ ਐਂ ਹੀ ਸਾਰੀ ਠੇਕੇ ਤੇ ਹੀ ਦੇਤੀ। ਹੈਂ?
ਇੱਕ ਮਿੰਟ, ਮੇਰੀ ਗੱਲ ਤਾਂ ਸੁਣ।
ਉਹ ਤੇਰੀ ਗੱਲ ਕੀ ਸਵਾਹ ਸੁਣਾ ਆ, ਮੈਂ ਤੇਰੇ ਭਰਾ ਨੂੰ ਜਾਣਦਾ, ਉਹ ਪਤੰਦਰ ਦਿਨੇ ਹੀ ਪੀਤੀ ਰੱਖਦਾ ਹੈ, ਕਦੇ ਦੋ ਨੂੰ ਬਿਠਾ ਲੇ, ਕਦੇ ਚਾਰ ਨੂੰ ਬਿਠਾ ਲੇ।
ਆ ਸੁਣਦਾ ਤਾਂ ਹੈ ਨਹੀਂ ਪੂਰੀ ਗੱਲ।
ਪਤੰਦਰ ਐ ਬਸ ਉਹ ਦਾਰੂ ਦਾਰੂ ਨੂੰ ਤਾਂ ਦਾਰੂ ਦਾਰੂ ਦਿਖਦੀ ਐ। ਠੇਕੇ ਤੇ ਤਾਂ ਫਿਰ ਜਾਣੀ ਸੀ ਜ਼ਮੀਨ ਸਾਰੀ। ਹੈਂ, ਤੇ ਹੋਰ ਕੀ।
ਅਕਲ ਦੇ ਅੰਨਿਆ, ਉਹ ਠੇਕਾ ਨਹੀਂ ਦਾਰੂ ਵਾਲਾ ਠੇਕਾ ਸਮਝੀ ਬੈਠਾ ਹੈ।
ਹੋਰ
ਉਹਨਾਂ ਨੇ ਤਾਂ ਬਜਾਈ ਦੇ ਠੇਕੇ ਤੇ ਦੇਤੀ ਸਾਰੀ ਜ਼ਮੀਨ।
ਹੈਂ?
ਹੈ ਪੁੱਠੀਆਂ ਗੱਲਾਂ, ਤੇਰੇ ਤਾਏ ਵਾਂਗੂ ਨਹੀਂ ਦੇਤੀ ਕਿ ਸਾਰੀ ਠੇਕੇ ਤੇ ਵਕਾਤੀ, ਪੀ ਗਏ ਜਿਹੜੇ ਦਾਰੂਆਂ ਤੁਸੀਂ ਹੈਂ। ਮੈਂ ਤੇਰੀ ਗਲਤੀ ਹੈ।
ਉਹ ਫਿਰ ਤੇਰੀ ਗਲਤੀ ਹੈ ਦੱਸਣ ਚ, ਫਿਰ ਤੂੰ ਕਹਿ ਵੀ ਉਹ ਬਈ ਉਹ ਤਾਂ ਬਜਾਈ ਵਾਲੇ ਠੇਕੇ ਦੇ ਦਿੱਤੀ, ਤੂੰ ਕਹੇ ਮੈਂ ਕਹਿੰਦੀ ਠੇਕੇ ਤੇ ਦੇਤੀ, ਮੈਂ ਸਮਝ ਲਿਆ ਵੀ ਦਾਰੂ ਵਾਲੇ ਠੇਕੇ ਤੇ ਦਿੱਤੀ ਹੈ।
ਦਾਰੂ ਵਾਲੇ ਠੇਕੇ ਤੇ ਦੇਤੀ, ਐਂ ਕਿਵੇਂ ਦੇ ਦੇਣਗੇ?
ਦੇਤੀ।
ਉਹਨਾਂ ਨੇ ਰੋਟੀ ਨਹੀਂ ਖਾਣੀ ਹੈ? ਠੇਕੇ ਤੇ ਦੇਤੀ, ਠੇਕੇ ਤੇ।
ਓਏ ਆਦਤਾਂ ਤੇਰੇ ਭਰਾ ਦੀਆਂ ਆਦਤਾਂ ਉਹੀ ਨੇ, ਮੈਂ ਜਾਣਦਾ ਤੇਰੇ ਭਰਾ ਦੀਆਂ ਉਹੀ ਆਦਤਾਂ ਨੇ।
ਸਮਝਦਾ ਤਾਂ ਹੈ ਨਹੀਂ ਗੱਲ ਪੂਰੀ।
ਦਾਰੂ ਵਾਲੇ ਠੇਕੇ ਤੇ ਤਾਂ ਉਹਨੇ ਜ਼ਮੀਨ ਦੇਣੀ ਦੇਣੀ ਆ, ਮੈਨੂੰ ਪਤਾ ਹੈ। ਹਾਂ ਆਹੋ।
ਐਵੇਂ ਦੇਣੀ ਹੈ? ਆਹ, ਤੁਹਾਡੇ ਬਜ਼ੁਰਗਾਂ ਨੇ ਗਾਲਤੀਆਂ, ਤੇਰੇ ਤਾਏ ਨੇ ਗਾਲਤੀ, ਤਾਂ ਮੇਰੇ ਭਰਾ ਦਾ ਨਾਂ ਵੀ ਕਹੀ ਜਾਂਦਾ, ਆਖੇ ਉਹਨੇ ਤਾਂ ਠੇਕੇ ਦੇਤੀ।
ਸਾਡੇ ਕੋਲ ਤਾਂ ਹੈਗੀ ਹੈ।
ਸਾਡੇ ਤੇ ਨਹੀਂ, ਸਾਡੇ ਕੋਲੇ ਨਹੀਂ ਹੈਗੀ, ਸਾਡੇ ਕੋਲੇ ਵੀ ਬਥੇਰੀ ਹੈ, ਝੋਟੇ ਦੇ ਸਿਰ ਵਰਗੀ ਹੈ ਅਗਲਿਆਂ ਕੋਲੇ।
ਉਹ ਤਾਂ ਤਾਏ ਨੇ ਗਾਲੀ ਹੈ।
ਹਾਂ, ਤਾਏ ਨੇ ਗਾਲੀ ਹੈ, ਮਾਰਦਾ ਅੱਠਾਂ ਦੇ ਭਾਅ ਦੀਆਂ।
ਤਾਏ ਨੇ ਗਾਲੀ ਹੈ ਉਹ ਤਾਂ। ਹਾਂ,
ਤੂੰ ਤਾਂ ਐਵੇਂ ਮੇਰੇ ਭਰਾਵਾਂ ਤੇ ਲੱਗਦਾ ਹੈ। ਕੋਈ ਗੱਲ ਹੋਵੇ ਉਹਨਾਂ ਦੇ ਵਾਸਤੇ ਤਾਂ ਇੰਨਾ ਮਾੜਾ ਬੋਲਦਾ, ਇੰਨਾ ਮਾੜਾ ਬੋਲਦਾ ਹੈ।
ਆਹੋ ਲੱਗਦਾ, ਸੱਚੀਆਂ ਗੱਲਾਂ ਫਿਰ ਕਹਿਣਾ ਤਾਂ ਫਿਰ ਮਿਰਚਾਂ ਲੱਗਦੀਆਂ।
ਨਾ ਮਿਰਚਾਂ ਲੱਗਣ ਨੂੰ ਕੀ ਹੈ? ਹੈਂ, ਐਵੇਂ ਕਹੀ ਜਾਂਦਾ ਕੁਛ ਨਾ ਕੁਛ ਉਹਨਾਂ ਬਾਰੇ ਤਾਂ, ਨਾਪ ਸ਼ਨਾਪ, ਉਹ ਤਾਂ ਦਾਰੂ ਪੀਂਦਾ, ਉਹ ਤਾਂ ਐਂ ਕਰਦਾ, ਉਹ ਤਾਂ ਐਂ ਕਰਦਾ।
ਚੱਲ ਦਿਮਾਗ ਖਰਾਬ ਨਾ ਕਰ। ਪਾਣੀ ਪੀ ਲੈਣ ਦੇ ਮੈਨੂੰ, ਦਿਮਾਗ ਖਰਾਬ ਨਾ ਕਰ।
ਪਾਣੀ ਪੀ ਲੈਣ ਦੇ। ਉਹਨਾਂ ਨੂੰ ਤਾਂ ਵੇਖ ਕੇ ਰਾਜੀ ਨਹੀਂਗਾ ਇਹ, ਕੁਛ ਨਾ ਕੁਛ ਬੋਲਦਾ ਹੀ ਰਹੂਗਾ ਉਹਨਾਂ ਬਾਰੇ ਤਾਂ।
ਮੈਂ ਤਾਂ ਸੱਚੀਆਂ ਕਹਿਣਾ।
ਸੱਚੀਆਂ ਕਹਿਣਾ, ਦੱਸ। ਆਪ ਇੱਥੇ ਹੈਗੇ ਆ ਬੜਾ ਇਹਨਾਂ ਦੇ, ਜਿਵੇਂ ਇੱਥੇ ਬੜੇ ਲਟਕਦੇ ਪਏ ਆ ਨਾ ਇਹਨਾਂ ਦੇ ਇੱਥੇ 50-50 ਕਿੱਲੇ, ਮਾਰਦੇ ਅੱਠਾਂ ਦੇ ਭਾਅ ਦੀਆਂ। ਐਵੇਂ ਮੇਰਾ ਦਿਮਾਗ ਖਰਾਬ ਕਰੂ ਬੈਠੀ ਬੈਠੀ, ਮੈਂ ਤਾਂ ਆਪਦਾ ਸਬਜ਼ੀ ਕੱਟ ਲੈਨੀ ਆ, ਹੋਰ ਕੀ ਕਰਾਂ। ਇਹਦੇ ਕੋਲੇ ਬਹਿਣਾ ਤਾਂ ਨਹੀਂ ਚਾਹੁੰਦੀ ਸੀ, ਪਰ ਬਹਿ ਹੀ ਜਾਂਦੀ ਆ, ਕੀ ਕਰਾਂ 2 ਮਿੰਟ।
ਨਹੀਂ ਜਾਏਂਗੀ ਕਿੱਥੇ?
ਜਾਏਂਗੀ ਕਿੱਥੇ? ਜਾਣਾ ਤਾਂ ਮੈਂ ਕਿੱਥੇ ਐ?
ਓਏ ਪੇਕੇ ਤੈਨੂੰ 2 ਦਿਨ ਨਹੀਂ ਰੱਖਦੇ। ਤੇਰੀਆਂ ਭਰਜਾਈਆਂ ਉਸੇ ਟਾਈਮ ਫੋਨ ਕਰ ਦਿੰਦੀਆਂ, ਬਾਈ ਇਹਨੂੰ ਲੈ ਜਾਓ, ਬਾਈ ਇਹਨੂੰ ਤੁਸੀਂ ਭੇਜ ਦਿੰਦੇ ਹੋ ਇੱਥੇ ਲੜ ਕੇ।
ਕਿਉਂ ਨਹੀਂ ਰੱਖਦੇਗੇ ਪੇਕੇ 2 ਦਿਨ? ਜਮਾ ਨਹੀਂ।
ਤੇ ਇੱਥੇ ਲੜ ਕੇ ਸਾਨੂੰ ਵੀ ਇੱਥੇ ਕੱਢਣਾ ਕਰ ਲੈਂਦੀ ਹੈ।
ਮੈਂ ਤਾਂ ਹੁਣ ਗਰਮੀ ਦੀ ਛੁੱਟੀਆਂ 'ਚ ਜਾਊਂਗੀ। ਆਇਆ ਸੀਗਾ ਮੇਰੀ ਭਰਜਾਈ ਦਾ ਫੋਨ, ਕਹਿੰਦੀ ਇਹ ਦੀਦੀ ਆ ਜੀ, ਇਹ ਜੂਨ ਦੀਆਂ ਛੁੱਟੀਆਂ ਹੋਣ ਵਾਲੀਆਂ ਤੇ ਚੱਲ ਅਖੇ ਤੂੰ ਆ ਜੀ।
ਉਹ ਤਾਂ ਵਿਚਾਰੀਆਂ ਉੱਤੋਂ ਉੱਤੋਂ ਤਾਂ ਕਰਦੀਆਂ ਹੀ ਫਿਰ ਉੱਤੋਂ ਉੱਤੋਂ ਤਾਂ ਕਰਦੀਆਂ ਉਹ।
ਲੈ ਉੱਤੋਂ ਉੱਤੋਂ ਨੂੰ ਮੈਂ ਕੀ ਉਹਨਾਂ ਦੇ ਸੋਟੇ ਮਾਰਦੀ ਆ ਜਾ ਕੇ, ਹੈਂ?
ਉਹ ਵਿਚਾਰੀਆਂ ਐਂ ਥੋੜਾ ਕਹਿਣ ਹੁਣ। ਡਰਦੀਆਂ ਵਿਚਾਰੀਆਂ ਤੇਰੇ ਤੋਂ।
ਡਰਦੀ ਵੇਖ, ਡਰਦੀ ਆ, ਕੋਈ ਨਹੀਂ ਡਰਦਾ ਕਿਸੇ ਤੋਂ।
ਉਂਗਲਾਂ ਲਾਉਣੀਆਂ ਭਰਾਵਾਂ ਨੂੰ ਜਾ ਕੇ।
ਅੱਖਾਂ ਦੀ ਸ਼ਰਮ ਹੁੰਦੀ ਐ ਭਰਾਵਾਂ ਨੂੰ, ਕੀ ਉਂਗਲਾਂ ਲਾਤੀਆਂ ਮੈਂ ਆਪਦੀ?
ਉਹ ਸੱਚ ਮੈਂ ਤੈਨੂੰ ਐ ਗੱਲ ਪੁੱਛਦਾ ਸੀ ਇੱਕ।
ਹਾਂ ਪੁੱਛ।
ਛੱਡ ਭਰਾ, ਤੂੰ ਤਾਂ ਐਵੇਂ ਬਸ ਆਡਾ ਲਾਈ ਰੱਖਦੀ ਐ।
ਨਾ ਆਪ ਵੀ ਨਾ ਪੁੱਠੀਆਂ ਕਰਿਆ ਕਰ ਮੇਰੇ ਨਾਲ ਫਿਰ ਮੈਂ ਤੈਨੂੰ।
ਉਹ ਮੈਂ ਕਿਹਾ ਉਹ ਤੁਹਾਡੇ ਕੋਲੇ ਕਾਰ ਸੀ ਤੇਰੇ ਭਰਾ ਕੋਲੇ।
ਆਹੋ।
ਮੈਂ ਸੁਣਿਆ ਉਹ ਕਾਰ ਵੇਚਤੀ।
ਆਹੋ, ਉਹ ਤਾਂ ਵੇਚਤੀ ਉਹਨਾਂ ਨੇ।
ਵੇਚਣੀ ਸੀ ਫਿਰ ਕਾਰ। ਕਾਰ ਕੋਈ ਕਰਦਾ ਨਹੀਂ ਹੈਗਾ, ਕਦੇ ਕਿਸੇ ਤੋਂ ਪੈਸੇ ਲੈ ਆਇਆ, ਕਦੇ ਕਿਸੇ ਦੇ ਦੇਣੇ ਆ ਪੈਸੇ, ਕਦੇ ਕੋਈ ਮੰਗਣ ਆ ਜਾਂਦਾ ਹੈ। ਦੁਨੀਆ ਭਰ ਦਾ ਕਰਜ਼ਾਈ ਹੋਇਆ ਪਿਆ ਹੈ, ਕਦੇ ਕੋਈ ਪੰਗਾ ਲੈ ਲੈਂਦਾ ਹੈ, ਕਦੇ ਕੋਈ ਪੰਗਾ ਲੈ ਲੈਂਦਾ ਹੈ। ਕਾਰ ਤਾਂ ਫਿਰ ਵਿਕਣੀ ਹੈ, ਹਜੇ ਤਾਂ ਵੇਖੀ ਦਾ ਜਿਵੇਂ ਉਹਦੇ ਗੁੱਦੜ ਵਿਕਣਗੇ, ਘਰ ਵਿਕੂਗਾ। ਹਾਂ।
ਤੂੰ ਤਾਂ ਮਾੜੀਆਂ ਕੱਢਦਾ ਰਿਹਾ ਕਰ ਮੂੰਹ ਦੇ ਵਿੱਚੋਂ। ਗੁੱਦੜ ਵਿਕਣਗੇ ਹੀ ਵਿਕਣਗੇ।
ਮੈਂ ਤਾਂ ਠੀਕ ਕਹਿਣਾ।
ਕਿਉਂ ਮਾੜੀਆਂ ਕਰਨ ਵਾਲੇ ਉਹਨਾਂ ਦੇ ਕੀ ਹੋ ਗਿਆ ਇਹੋ ਜਿਹਾ ਗੁੱਦੜ ਵਿਕਣ ਵਾਲਾ? ਪੁੱਠੀਆਂ ਵਹਿਬਤਾਂ ਕਰ, ਤਾਂ ਹੀ ਤਾਂ ਮੈਂ ਤੇਰੇ ਕੋਲੇ ਨਹੀਂ ਬਹਿੰਦੀ। ਅਗਲੇ ਨੇ ਵੇਚ ਕੇ ਮੇਰੇ ਭਰਾ ਨੇ ਤਾਂ ਕਾਲੀ ਥਾਰ ਲੈ ਕੇ ਆਇਆ ਅਗਲਾ ਉਹ ਤਾਂ।
ਨਵੀਂ?
ਆਹੋ। ਮਿਰਚਾਂ ਲੱਗ ਗਈਆਂ ਹੁਣ ਸਾਰਿਆਂ ਨੂੰ।
ਕਾਲੀ ਥਾਰ? ਕਾਲੀ ਥਾਰ ਲੈ ਕੇ ਆਇਆ?
ਆਹੋ, ਕਾਲੀ ਥਾਰ ਲੈ ਕੇ ਆਇਆ।
ਅੱਛਾ।
ਗੁੱਦੜ ਵਿਕਣਗੇ ਉਹਨਾਂ ਦੇ ਤਾਂ ਆਖੇ ਵੇਖ।
ਫੇਰ ਤਾਂ ਪੰਮੀਏ ਮੇਰੀ ਗੱਲ ਸੁਣ, ਹੁਣ ਧਿਆਨ ਨਾਲ ਸੁਣ ਮੇਰੀ ਗੱਲ।
ਨਾ ਦੱਸ ਕੀ ਗੱਲ ਹੈ ਤੇਰੀ?
ਪੱਕਾ 2 ਨੰਬਰ ਦਾ ਕੰਮ ਕਰਦਾ ਹੈ ਪੱਕਾ। ਹਾਂ, ਜੇ ਥਾਰਾਂ ਥੂਰਾਂ ਲੈ ਕੇ ਆਏ ਨਾ, ਫੇਰ ਇਹ ਸਮਝ ਲੈ ਉਹ 2 ਨੰਬਰ ਦੇ ਕੰਮ 'ਚ ਪੈ ਗਿਆ। ਫੇਰ ਤਾਂ ਸਮਝ ਲੈ ਵੀ ਬਸ ਤੇਰੇ ਕੋਲ ਫੋਨ ਆਉਣ ਵਾਲਾ ਹੀ ਆ 2-4 ਦਿਨਾਂ 'ਚ। ਹੈਂ, ਉਹਦੇ ਢੂਏ 'ਚ ਜਦੋਂ ਪੁਲਿਸ ਨੇ ਮਾਰੇ ਨਾ ਜੂਤ ਛਿੱਤਰ, ਦੇ ਤੇਰੇ ਦੀ ਲੈ ਤੇਰੇ ਦੀ, ਦੇ ਤੇਰੇ ਦੀ ਲੈ ਤੇਰੇ ਦੀ, ਤੇਰੇ ਕੋਲ ਫੋਨ ਆਊਗਾ ਤੇਰੀਆਂ ਭਾਬੀਆਂ ਦਾ, ਭਰਜਾਈਆਂ ਦਾ, ਬਾਈ ਨੂੰ ਕਹਿ ਜਲਦੀ ਆ ਜੇ, ਹੈਂ, ਤੇ ਉਹ ਛੁਡਾ ਕੇ ਲਿਆਉਣਾ ਥਾਣੇ ਤੋਂ। ਮੈਨੂੰ ਪਤਾ ਹੈ 2 ਨੰਬਰ ਦਾ ਪੱਕਾ ਕੰਮ ਕਰਨ ਲੱਗ ਗਿਆ।
ਜਾਂ ਤਾਂ ਉਹ ਚਿੱਟਾ ਵੇਚਣ ਲੱਗ ਗਿਆ ਬਈ, ਹਾਂ, ਤੇ ਜਾਂ ਫਿਰ ਵੇਚਦਾ ਗੋਲੀਆਂ, ਤੇ ਨਹੀਂ ਤਾਂ ਅਫੀਮ ਭੁੱਕੀ ਤਾਂ ਪੱਕਾ ਹੀ ਵੇਚਦਾ ਹੈ। ਹਾਂ, ਥਾਰ, ਕਾਲੀ ਥਾਰ ਐਵੇਂ ਆ ਜਾਂਦੀ ਹੈ? ਕਾਲੀ ਥਾਰ ਲੈ ਆਇਆ।
ਮੱਚ ਗਏ ਮੱਚ ਗਏ ਹੁਣ ਤੁਸੀਂ ਤਾਂ ਸਾਰੇ, ਹੈ ਸਾਰੇ ਤਾਂ ਸ਼ਰੀਕ ਥੱਲੇ ਲੱਗ ਗਏ ਹੁਣ ਸਾਰੇ ਬਹਿ ਕੇ ਚੁੱਪ ਕਰਕੇ, ਤੇ ਤੇਰੇ ਵਰਗੇ ਵੀ ਮੱਚ ਗਏ। ਕਾਲੀ ਥਾਰ ਲੈ ਕੇ ਆਇਆ ਅਗਲਾ, ਕਾਲੀ ਥਾਰ। ਆਹੋ।
ਇੱਥੇ ਜ਼ਮੀਨ ਵੀ ਹੈ ਤੇ ਆ ਮਤਲਬ ਕੋਠੀਆਂ ਵਾਲੇ ਵੀ ਮਾਲਕ ਹੈਗੇ ਆ, ਨੌਕਰੀ ਵੀ ਲੱਗੇ ਹੋਏ ਆ, ਕਾਲੀ ਥਾਰ ਅਜੇ ਤੱਕ ਨਹੀਂ ਸਾਡੇ ਤੋਂ ਲਈ ਗਈ ਹੈ। ਦੋ ਨੰਬਰ ਦੇ ਕੰਮ ਤੋਂ ਬਿਨਾਂ ਨਹੀਂ, ਹਾਂ, ਕਾਲੀਆਂ ਥਾਰਾਂ ਚੱਲਦੀਆਂ।
ਐਵੇਂ ਨੀ ਚੱਲਦੀਆਂ।
ਹਾਂ ਹਾਂ, ਤੇਲ ਵੀ ਹੈ
ਹਾਂ, ਜ਼ਮੀਨ ਹੈ ਅਗਲਿਆਂ ਕੋਲੇ ਝੋਟੇ ਦੇ ਸਿਰ ਵਰਗੀ।
ਪੱਕੀ। ਹਾਂ, ਨਾਲੇ ਮੈਂ ਤੈਨੂੰ ਹੋਰ ਦੱਸਦਾ, ਇੱਥੇ ਘਰੇ ਨਾ ਵਾੜਦੀ ਉਹਨੂੰ ਕਿਤੇ।
ਹਾਂ।
ਹਾਂ ਵੀ ਆ, ਹਾਂ, ਕਿਤੇ ਵੀਰੇ ਆ ਜਾ, ਇੱਥੇ ਆ ਜਾ, ਜਾਂ ਉਹ ਕਹਿ ਦੇਵੇ ਵੀ ਮੈਂ ਆਉਣਾ ਭੈਣੇ ਤੇਰੇ ਕੋਲੇ ਆਉਣਾ।
ਕਿਉਂ? ਲੈ
ਹਾਂ, ਕਾਲੀ ਥਾਰ ਥੂਰ ਲੈ ਕੇ ਇੱਥੇ ਕੋਈ ਜ਼ਰੂਰਤ ਨਹੀਂ ਹੈਗੀ।
ਆਊਗਾ ਉਹ ਤਾਂ। ਲੈ ਨਾ ਤੈਨੂੰ ਪਤਾ ਹੈ ਵੀ ਉਹ ਚਿੱਟੇ ਦੀ, ਉਹ ਚਿੱਟਾ ਵੇਚ ਕੇ ਲਈ ਹੈ ਜਾਂ ਉਹ
ਉਹ ਪੱਕਾ ਮੈਨੂੰ ਮੇਰਾ ਤਜਰਬਾ ਹੈ ਸਾਰਾ ਇਸੇ ਲਾਈਨ ਦਾ ਸਾਰਾ ਹੀ।
ਨਾ ਫੇਰ ਤੂੰ ਕਰਦਾ ਰਿਹਾ ਇਹ ਕੰਮ।
ਹਾਂ, ਮੈਂ ਕਰਦਾ ਰਿਹਾ।
ਆਹੋ ਹਾਂ, ਜੇ ਤੈਨੂੰ ਤਜਰਬਾ ਹੈ ਤਾਂ ਮਾਰਦਾ ਹੱਥਾਂ ਦੇ ਭਾਅ ਦੀਆਂ।
ਹਾਂ, ਮੇਰੀ ਗੱਲ ਸੁਣ ਲੈ, ਹੁਣ ਉਹ
ਆਊਗਾ ਮੇਰਾ ਭਰਾ ਤਾਂ ਸ਼ੌਂਕ ਨਾਲ ਆਊਗਾ, ਕਹਿੰਦਾ ਸੀ ਭੈਣੇ
ਦੋ ਨੰਬਰ ਦਾ ਕੰਮ ਕਰਦਾ, ਹੁਣ ਹੋ ਗਿਆ ਕ੍ਰਿਮੀਨਲ ਹੈ, ਅਪਰਾਧੀ ਹੈ ਉਹ ਸਰਕਾਰ ਦਾ ਹੈ, ਤੇ ਪੁਲਿਸ ਉਹਦੇ ਮੰਨ ਲੈ ਉਹ ਚਾਰ ਦਿਨ ਵਾਂਟਡ ਹੋ ਜੇ ਉਹ ਹੈ, ਜਾਂ ਹੁਣ ਕੀ ਪਤਾ ਹੁਣ ਹੋ ਹੀ ਗਿਆ ਹੋਵੇ, ਹੋਊਗਾ ਪੱਕਾ, ਅੱਗੇ ਹੋ ਜਾਊਗਾ। ਤੇ ਉਹ ਵਾਂਟਡ ਪੁਲਿਸ ਉਹਨੂੰ ਭਾਲਦੀ ਫਿਰਦੀ, ਉਹ ਇੱਥੇ ਆ ਵੜੇ ਥਾਰ ਲੈ ਕੇ ਇੱਥੇ।
ਵੇਖ
ਤੈਨੂੰ ਪਤਾ ਕਾਨੂੰਨ ਕੀ ਕਹਿੰਦਾ ਹੈ? ਕਾਨੂੰਨ ਇਹ ਕਹਿੰਦਾ ਵੀ ਜਿਹੜੇ ਲੋਕ ਅਪਰਾਧੀ ਨੂੰ ਸ਼ਰਨ ਦਿੰਦੇ ਐ, ਉਹਨਾਂ ਤੇ ਵੀ ਉਹੀ ਕਾਰਵਾਈ ਹੁੰਦੀ ਹੈ।
ਬਹਿ ਜਾ ਬਹਿ ਜਾ ਟੱਕੇ।
ਹਾਂ, ਮੈਂ ਤਾਂ ਇੱਥੇ ਪੰਗੇ, ਨਵੇਂ ਪੰਗੇ 'ਚ ਪੈਣਾ ਨਹੀਂ ਚਾਹੁੰਦਾ।
ਆਹੋ, ਐਵੇਂ ਮਨ ਘੜਤ ਕਹਾਣੀਆਂ ਬਣਾਈ ਜਾਂਦਾ। ਹਾਂ, ਨਵੇਂ ਪੰਗੇ 'ਚ ਪੈਣਾ ਨਹੀਂ ਚਾਹੁੰਦਾ। ਦੇਖ ਦੇਖ ਮੇਰੇ ਭਰਾ ਦੀ ਕਾਲੀ ਥਾਰ ਸੁਣ ਕੇ ਵੇਖ ਇਹਨੂੰ ਕਿਵੇਂ ਲੱਗ ਗਈਆਂ ਮਿਰਚਾਂ ਹੈ। ਐਂ ਸ਼ਰੀਕਾਂ ਨੂੰ ਲੱਗੀਆਂ ਪਈਆਂ, ਐਂ ਸ਼ਰੀਕ ਮੱਚੇ ਪਏ ਐ, ਐਂ ਇਹਨੂੰ ਲੱਗ ਗਈਆਂ। ਅਗਲਿਆਂ ਨੇ ਨਗਦ ਲਈ ਐ, ਨਗਦ ਹੈ, ਇੰਨੀ ਟਰੰਕ ਭਰ ਕੇ ਪੈਸਿਆਂ ਦਾ ਦੇ ਕੇ ਆਏ ਐ ਜਿੱਥੋਂ ਥਾਰ ਲੈ ਕੇ ਆਏ ਐ।
ਉਹ
ਹੈ ਨਾ ਛਡਾਣ ਜਾਈ ਤੂੰ, ਤੈਨੂੰ ਕਿਹਨੇ ਕਿਹਾ ਵੀ ਮੇਰੇ ਭਰਾ ਨੂੰ ਤੂੰ ਜੇਲ੍ਹ ਚੋਂ ਛਡਾਣ ਜਾਈ?
ਨਾ, ਉਹ ਮੇਰੀ ਗੱਲ ਸੁਣ ਲੈ, ਨਗਦ ਲਈ ਹੈ?
ਮਾਰ। ਹਾਂ, ਨਗਦ ਲਈ ਐ, ਰੁਪਈਆ ਦਿੱਤਾ ਭਰ ਕੇ ਬੈਗ ਟਰੰਕ।
ਲੋਨ ਤੇ ਨਹੀਂ ਲਈ? ਲੋਨ ਤੇ ਨਹੀਂ ਲਈ?
ਲੋਨ ਲਾਨ ਤੇ ਨਹੀਂ ਲਈ, ਅਗਲਿਆਂ ਕੋਲੇ ਬਥੇਰੇ ਨੋਟ ਐ।
ਲੈ ਫਿਰ ਪੰਮੀਏ, ਫੇਰ ਤਾਂ ਪੱਕਾ ਹੀ ਦੋ ਨੰਬਰ ਦਾ ਕੰਮ ਹੈ, ਕੰਮ। ਹਾਂ,
ਹਾਂ, ਦੋ ਨੰਬਰ ਦਾ ਕੰਮ ਐ।
ਉਹ ਮੈਂ ਮਤਲਬ ਨਹੀਂ ਹੈਗਾ ਦੋ ਨੰਬਰ ਦਾ। ਮੈਂ ਜਾਣਦਾ ਤੇਰੇ ਭਰਾ ਨੂੰ, ਜੇਲ੍ਹਾਂ ਚ ਤੋਂ ਮੈਂ ਤੂੰ ਆਪ ਹੀ ਸਮਝਦੀ ਐ, ਦੋ ਤਿੰਨ ਵਾਰੀ ਮੈਂ ਛਡਾ ਕੇ ਲਿਆਇਆ ਉਹ ਥਾਣੇ ਚੋਂ।
ਬਸ ਬਸ ਰਹਿ ਜਾ, ਹੱਥ ਨੂੰ ਟੱਡ ਟੱਡ ਗੱਲਾਂ ਕਰਦਾ ਹੈ।
ਹਾਂ, ਪਤੰਦਰ ਕਦੇ ਕਿਸੇ ਦੀ ਕੁੜੀ ਛੇੜਤੀ, ਕਦੇ ਕੋਈ ਕੁਛ ਪੰਗਾ ਲੈ ਲਿਆ, ਕਦੇ ਉਹ ਪਿੰਡੋਂ ਕਦੇ ਕਿਸੇ ਨੇ ਜੂਤ ਮਾਰਤੇ, ਕਦੇ ਕਿਸੇ ਨੇ ਜੂਤ ਮਾਰਤੇ।
ਜਦੋਂ ਥਾਰ ਲੈ ਲਈ ਹੁਣ 50 ਗੱਲਾਂ ਕਰਦਾ।
ਹਾਂ,
ਉਹਨੇ ਤਾਂ ਐਂ ਲਈ ਐ, ਉਹਨੇ ਤਾਂ ਚਿੱਟਾ ਵੇਚ ਕੇ ਲਈ ਐ, ਉਹਨੇ ਤਾਂ ਜ਼ਮੀਨ ਵੇਚ ਕੇ ਲਈ ਐ, ਉਹਨੇ ਤਾਂ ਐਂ ਕਰੀ ਐ।
ਉਹ ਫਿਰ ਨਹੀਂ ਲਈਆਂ ਜਾਂਦੀਆਂ ਥਾਰਾਂ, ਮੈਨੂੰ ਪਤਾ ਹੈ ਨਾ।
ਹੈਂ, ਉਹ ਤਾਂ ਦੋ ਨੰਬਰ ਦਾ ਕੰਮ ਕਰਦਾ।
ਤੇਰੇ ਕੋਲੇ ਹੈਗੀ ਹੈ
ਨਾ ਤੇਰੇ ਕੋਲੇ ਹੈਗੀ, ਤੂੰ ਲੈ ਲੈ, ਤੈਨੂੰ ਕਿਹਨੇ ਕਿਹਾ?
ਨਾ? ਮੈਨੂੰ ਇਹ ਦੱਸ, ਤੇਰੇ ਕੋਲੇ ਇੰਨੀ ਤਨਖਾਹ ਆਉਂਦੀ ਹੈ, ਦੇਖੋ ਘਰੇ ਮਤਲਬ ਜ਼ਮੀਨ ਵੀ ਹੈ, ਉਹਦਾ ਵੀ ਆਪਣੇ ਕੋਲੇ ਉਹ ਹੈ ਵੀ ਚਲੋ ਉਹ ਤਾਂ ਆਪਾਂ ਡੈਡੀ ਤੋਂ ਲੈਂਦੇ ਨਹੀਂ ਹੈਗੇ, ਵੀ ਚਲੋ ਹੈ ਤਾਂ ਸਾਰਾ ਕੁਝ।
ਅਗਲਿਆਂ ਕੋਲੇ ਤਾਂ ਹੈਗੇ ਨੇ ਨੋਟ।
ਪਰ ਅੱਜ ਮੈਂ ਮੰਗਾ ਨਾ ਤਾਂ ਥਾਰ ਮੈਨੂੰ ਦਵਾ ਦੂਗਾ, ਪਰ ਥਾਰ ਆਪਣੇ ਤੋਂ ਚੱਲਦੀ ਕਿੱਥੋਂ? ਤੇਲ ਪਤਾ ਤੈਨੂੰ
ਫੇਰ ਤੇਲ ਕਿੱਥੇ? ਤੇਲ ਬਥੇਰੇ ਵੇਖੀ ਉਹ ਲੱਗੇ ਹੋਏ ਐ ਵੇਖੀ।
ਨਾ ਜਦ ਤੂੰ ਨਹੀਂ ਲੈ ਸਕਦੀ, ਤੇਰੇ ਭਰਾ ਨੇ ਕਿੱਥੋਂ ਲੈ ਲਈ ਐਵੇਂ? ਉਹ ਅਸਲ ਤਾਂ ਕਿਸ਼ਤਾਂ ਵਾਲੇ, ਕਿਸ਼ਤਾਂ ਵਾਲੇ ਆ, ਤੂੰ ਦੇਖ ਲਈ ਆ, ਕਿਸ਼ਤ ਉਸ ਤੋਂ ਭਰੀ ਨਹੀਂ ਜਾਣੀ, ਉਹ ਚੱਕ ਹੀ ਲੈ ਜਾਣਗੇ।
ਐ ਅਗਲੇ ਪਵਾਉਂਦੇ ਐ। ਆਹੋ, ਐਵੇਂ ਚੱਕ ਕੇ ਲੈ ਜਾਣਗੇ? ਨਗਦ ਲਈ ਐ ਅਗਲੇ ਨੇ, ਨਗਦ।
ਫਿਰ ਮੇਰੇ ਸਹੁਰੇ ਦੀ ਐ ਦੱਸ, ਨਗਦ ਪੈਸੇ ਕਿੱਥੋਂ ਆਏ ਉੱਥੋਂ ਉਹਨਾਂ ਕੋਲੇ?
ਆਹੋ, ਅਗਲਿਆਂ ਕੋਲੇ ਬਥੇਰੇ ਪੈਸੇ ਐ। ਹੈਂ,
ਪੈਸੇ ਤਾਂ ਮੇਰੇ ਕੋਲੇ ਮੰਗਦੇ ਹੁੰਦੇ ਸੀ, ਜੀਜਾ ਦੇਈ ਆ 10,000 ਪਾਈ, ਮੈਂ ਤੈਨੂੰ ਦੇ ਦੇਣਾ 15-20 ਦਿਨਾਂ ਤੋਂ।
ਚਲੋ ਕੋਈ ਟਾਈਮ ਟਾਈਮ ਦੀ ਗੱਲ ਹੁੰਦੀ ਐ।
ਇਹ ਹੈ
ਮਾਰਦਾ ਐ ਅੱਠਾਂ ਦੇ ਭਾਅ ਦੀਆਂ, ਮੱਚ ਮੱਚ ਕੇ ਕੌਲਾ ਹੋਇਆ ਫਿਰਦਾ ਐਵੇਂ।
ਆਹ ਕੱਪੜੇ ਬਦਲਣ ਦੇ
ਹੈਂ, ਤੂੰ ਕਰਿਆ ਸੁਣ ਕੇ ਥਾਰ ਦੀ।
ਆਉਂਦਿਆਂ ਕਲੇਸ਼ ਕਰ ਲੈਂਦੀ, ਕੱਪੜੇ ਬਦਲਦੇ ਮੈਂ।
ਮੇਰਾ ਭਰਾ ਤਾਂ ਆਊਗਾ, ਮੈਨੂੰ ਕਹਿੰਦਾ ਸੀ, ਕਹਿੰਦਾ ਭੈਣੇ ਛੁੱਟੀਆਂ ਹੋ ਗਈਆਂ ਹੋਣੀਆਂ ਜਵਾਕਾਂ ਦੀਆਂ, ਤਾਂ ਆਵਾਂ ਮੈਂ ਤੁਹਾਨੂੰ ਲੈਣ, ਨਵੀਂ ਕਾਰ ਤੇ ਜਾਵਾਂਗੇ ਅਸੀਂ ਤਾਂ ਸਾਰੇ ਮਾਂ ਪੁੱਤ। ਹਾਂ ਹੂੰ
ਮੇਰੇ ਸਹੁਰੇ ਦੀ ਇਹ ਪੁਲਿਸ ਜੇ ਉਹਨੂੰ ਭਾਲਦੀ ਭਾਲਦੀ ਜਾਂ ਉਹਨਾਂ ਨੂੰ ਪਤਾ ਲੱਗ ਗਿਆ ਨਾ ਬਾਅਦ ਚ ਵੀ ਉੱਥੇ ਰਾਤ ਇੱਕ ਰਾਤ ਉੱਥੇ ਰੁਕਿਆ ਸੀ ਇਹ, ਹੈ ਜੇ ਉਹ ਵਾਂਟਡ ਹੈ ਤਾਂ ਕਾਰਵਾਈ ਆਪਣੇ ਤੇ ਹੋਊਗੀ।
ਬਣਾਈ ਜਾਂਦਾ ਮਨ ਘੜਤ ਕਹਾਣੀਆਂ। ਤੂੰ ਮੈਥੋਂ ਐਵੇਂ ਗੋਭੀ ਮਾਰੂ ਸਿਰ ਦੇ ਵਿੱਚ।
ਸਮਝਦੀ ਨਹੀਂ ਹੈਗੀ ਮੇਰੇ।
ਆਹੋ, ਘੀਆ ਮਾਰਨਾ ਮੈਂ ਨੱਕ ਦੇ ਉੱਤੇ ਮਾਰਦਾ, ਝੂਠ ਐਵੇਂ ਬਣਾਈ ਜਾਂਦਾ ਗੱਲਾਂ।
ਮੈਂ ਹੁਣੇ ਨਾ ਕਿਤੇ ਖਾ ਲਈ ਮੇਰੇ ਤੋਂ ਘਸਾੜਾਂ ਤੇ।
ਹਾਂ, ਖਾ ਲਈ।
ਸਤਿ ਸ੍ਰੀ ਅਕਾਲ ਦੋਸਤੋ।
ਸਤਿ ਸ੍ਰੀ ਅਕਾਲ ਜੀ। ਹੱਥ ਦੇ ਵਿੱਚ ਕੱਦੂ।
ਲੈ ਵੀ ਅੱਜ ਕੀਤੀ ਆ ਆਪਾਂ ਪੰਮੀ ਦੇ ਪੇਕਿਆਂ ਦੀ ਗੱਲ।
ਬੁਰਾਈ ਬੁਰਾਈ ਕੀਤੀ ਹੈ।
ਹਾਂ, ਤੇ ਇਹ ਕਹਿੰਦੀ ਹੈ, ਹਾਂ ਇਹ ਕਹਿੰਦੀ ਹੈ ਤੂੰ ਤਾਂ ਮੇਰੇ ਭਰਾਵਾਂ ਤੇ ਲੱਗਦਾ ਹੈ।
ਮੇਰੇ ਭਰਾ ਨੇ ਥਾਰ ਲੈ ਲਈ ਤੇ ਮੱਚ ਸੜ ਗਿਆ। ਹੂੰ।
ਹੂੰ ਤੇ ਲੱਗਦੇ ਲੁਗਦੇ ਤਾਂ ਕਾਹਨੂੰ ਆ, ਸਾਨੂੰ ਤਾਂ ਆਪ ਖੁਸ਼ੀ ਹੁੰਦੀ ਹੈ ਵੀ ਦੇਖੋ ਕਿਸੇ ਦਾ ਕੋਈ ਤਰੱਕੀ ਕਰਦਾ ਤਾਂ ਚੰਗੀ ਗੱਲ ਹੈ।
ਹਾਂਜੀ, ਕੋਈ ਨਹੀਂ ਕਿਸੇ ਤੇ ਲੱਗਦਾ। ਹੂੰ।
ਹਾਂ,
ਤੇ ਪ੍ਰਮਾਤਮਾ ਸਾਰਿਆਂ ਨੂੰ ਵਧੀਆ ਸੋਹਣੀਆਂ ਚੀਜ਼ਾਂ ਦੇਵੇ ਹੰਡਾਉਣ ਵਾਸਤੇ, ਜ਼ਿੰਦਗੀ ਦੇਵੇ, ਤਰੱਕੀਆਂ ਬਖਸ਼ੋ, ਜਵਾਨੀਆਂ ਮਾਣਨ ਤੇ ਆਪਦਾ ਸੋਹਣਾ ਖਾਣ ਤੇ ਸੋਹਣਾ ਹੰਡਾਉਣ ਸਭ ਦੇ ਭੈਣ ਭਰਾ, ਸਭ ਦੇ ਮਾਂ-ਬਾਪ, ਸਭ ਦੇ ਰਿਸ਼ਤੇ ਨਾਤੇ ਜੋ ਵੀ ਹੈਗੇ ਨੇ, ਕੋਈ ਕਿਸੇ ਤੇ ਨਹੀਂ ਮੱਚਦਾ ਨਹੀਂ।
ਤਰੱਕੀਆਂ ਬਖਸ਼ੇ, ਹਰੇਕ ਨੂੰ ਤਰੱਕੀਆਂ ਬਖਸ਼ੇ। ਤੇ ਪਤਨੀ ਦੇ ਪੇਕਿਆਂ ਦਾ ਪਰਿਵਾਰ ਵੀ ਤਾਂ ਆਪਣਾ ਹੀ ਪਰਿਵਾਰ ਹੁੰਦਾ ਹੈ, ਕੋਈ ਉਹ ਐਸੀ ਗੱਲ ਨਹੀਂ ਹੈਗੀ।
ਹੂੰ। ਹਾਂਜੀ।
ਚਲੋ
ਤੇ ਜਿਹੜੇ ਲੱਗਦੇ ਨੇ ਉਹ ਰੱਬ ਉਹਨਾਂ ਦਾ ਆਪੇ ਵੇਖੀ ਬੁਰਾ ਕਰਦਾ ਹੈ। ਤੇ ਇਸ ਕਰਕੇ ਪਹਿਲਾਂ ਅਗਲੇ ਦੀ ਦੁਆ ਮੰਗੋ, ਫਿਰ ਆਪਦੀ ਮੰਗੋ, ਫਿਰ ਹੀ ਪ੍ਰਮਾਤਮਾ ਭਲਾ ਕਰਦਾ ਹੈ ਜੀ। Thank you so much. Sat Sri Akal.
Sat Sri Akal.